ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਿਨ ਭਰ ਦੀਆਂ ਸੁਰਖੀਆਂ ਦੀ ਚਰਚਾ ਕੀਤੀ ਜਾਣੀ ਹੈ। ਵੈਸੇ ਅੱਜ ਵੇਖਣ ਨੂੰ ਜੇ ਆਪਾਂ ਧਿਆਨ ਮਾਰੀਏ ਤਾਂ ਖਬਰਾਂ ਕੋਈ ਬਹੁਤੀਆਂ ਸਾਹਮਣੇ ਨਹੀਂ ਆਈਆਂ, ਪਰ ਫਿਰ ਵੀ ਸਿਆਸਤ ਨੂੰ ਲੈ ਕੇ ਸਿਆਸੀ ਤੌਰ ਦੇ ਉੱਤੇ ਅੱਜ ਦਾ ਐਤਵਾਰ ਇੱਕ Super Sunday ਬਣਿਆ ਰਿਹਾ। ਇਸ ਤਰੀਕੇ ਦੇ ਨਾਲ ਕਈ ਸੁਰਖੀਆਂ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਨੀ ਹੈ ਤੇ ਹਰ ਵਾਰ ਦੀ ਤਰ੍ਹਾਂ ਵਿਵੇਕ ਕੁਮਾਰ ਸਾਡੇ ਸਹਿਯੋਗੀ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ, ਗੱਲਬਾਤ ਕਰਾਂਗੇ। ਵਿਵੇਕ ਜੀ, ਸਵਾਲਾਂ ਵੱਲ ਨੂੰ ਚੱਲਦੇ ਹਾਂ।
ਜੀ
ਅੱਜ ਦਾ ਜਿਹੜਾ ਐਤਵਾਰ, ਵੈਸੇ ਜੇਕਰ ਆਪਾਂ ਸਿਆਸੀ ਗਲਿਆਰਿਆਂ ਦੇ ਵਿੱਚ ਦੇਖੀਏ, ਤੁਸੀਂ ਵੀ ਅਦਾਰੇ 'ਚ ਕੰਮ ਕਰਦੇ ਹੋ, ਮੈਂ ਵੀ ਅਦਾਰੇ 'ਚ ਕੰਮ ਕਰਦਾ, ਆਪਾਂ ਬੜੇ ਸਮੇਂ ਤੋਂ ਹੀ ਦੇਖਦੇ ਆ ਰਹੇ ਹਾਂ ਕਿ ਪੂਰੇ ਹਫ਼ਤੇ ਸਾਨੂੰ ਖਬਰਾਂ ਮਿਲਦੀਆਂ ਰਹਿਣਗੀਆਂ, ਪਰ ਐਤਵਾਰ ਵਾਲੇ ਦਿਨ ਆ ਕੇ ਸਾਰੇ ਸਿਆਸੀ ਲੀਡਰ ਨੇ ਜਿਹੜੇ ਆਪੋ ਆਪਣੇ ਘਰਾਂ ਦੇ ਵਿੱਚ ਬੈਠੇ ਹੁੰਦੇ ਨੇ ਤੇ ਜ਼ਿਆਦਾਤਰ ਕੋਈ ਸਿਆਸੀ ਸਰਗਰਮੀਆਂ ਦੇਖਣ ਨੂੰ ਨਹੀਂ ਮਿਲਦੀਆਂ।
ਜੀ
ਪਰ ਅੱਜ ਦਾ ਜਿਹੜਾ ਐਤਵਾਰ ਹੈ ਇਹ ਬੜਾ ਸਰਗਰਮ ਰਿਹਾ। ਗਰਮੀ ਦਾ ਮੌਸਮ ਇੱਕ ਤੇ ਤੇ ਦੂਸਰਾ ਐਤਵਾਰ ਵੀ ਬੜਾ ਗਰਮ ਹੋਇਆ ਰਿਹਾ, ਤੇ ਕਿਉਂ ਰਿਹਾ ਉਹਦੇ ਬਾਰੇ ਜਾਣਕਾਰੀ ਦਿਓ।
ਜੀ ਇੰਦਰ, ਤੁਸੀਂ ਇੱਕ ਐਤਵਾਰ ਦਾ ਜ਼ਿਕਰ ਕੀਤਾ ਤੇ ਨਾਲ ਦੀ ਨਾਲ ਮੈਂ ਦੱਸਾਂ ਕਿ ਸ਼ਨੀਵਾਰ ਵੀ ਥੋੜਾ ਕੰਮ ਠੰਡਾ ਹੀ ਰਹਿੰਦਾ ਹੁੰਦਾ, ਖਾਸ ਕਰਕੇ ਪੋਲਿਟਿਕਸ ਦਾ।
ਹੂੰ ਜੀ, ਬਿਲਕੁਲ।
ਨਾ ਤਾਂ ਕੋਈ ਵੱਡੀ ਰੈਲੀ, ਹੁਣ ਤਾਂ ਆਮ ਆਦਮੀ ਪਾਰਟੀ ਨੇ ਇੱਕ ਟ੍ਰੈਂਡ ਇਹ ਜ਼ਰੂਰ ਸ਼ੁਰੂ ਕੀਤਾ ਸੀਗਾ ਕਿ ਹਰ ਹਫਤੇ ਜਿਹੜਾ ਐਤਵਾਰ ਨੂੰ ਇੱਕ ਰੈਲੀ ਕਰਦੇ ਹੁੰਦੇ ਸੀਗੇ ਲੋਕ ਸਭਾ ਚੋਣਾਂ ਦੇ ਵਿੱਚ, ਤੇ ਜਿਨ੍ਹਾਂ ਦੀ ਡਿਊਟੀ ਲਾਈ ਗਈ ਸੀ ਕਿ ਹਰ ਐਤਵਾਰ ਤੁਸੀਂ ਮੇਰੇ ਲਈ ਵਿਹਲੇ ਰਹਿਣਾ, ਸੋ ਅੱਜ ਕੱਲ੍ਹ ਉਹ ਈਡੀ ਦੀ ਹਿਰਾਸਤ ਦੇ ਵਿੱਚ ਨੇ।
ਹੂੰ ਜੀ ਹੂੰ
ਸੋ ਇਸ ਕਰਕੇ ਹਜੇ ਥੋੜਾ ਰੈਲੀਆਂ ਵਾਲਾ ਦੌਰ ਪੰਜਾਬ ਦੇ ਵਿੱਚ ਠੰਡਾ ਹੈ।
ਅੱਛਾ ਜੀ।
ਪਰ ਅੱਜ ਸੁਪਰ ਸਿਆਸੀ ਸੰਡੇ ਰਿਹਾ, Super Sunday ਨਹੀਂ ਸੁਪਰ ਸਿਆਸੀ ਸੰਡੇ ਰਿਹਾ ਕਿ ਅੱਜ ਦੋ ਧਿਰਾਂ, ਇੱਕ ਇੰਡੀਆ ਗੱਠਜੋੜ ਵਾਲੀ ਧਿਰ ਤੇ ਦੂਸਰੇ ਪਾਸੇ ਐਨਡੀਏ ਗੱਠਜੋੜ ਵਾਲੀ ਧਿਰ, ਦੋਵਾਂ ਨੇ ਅੱਜ ਰੈਲੀਆਂ ਕੀਤੀਆਂ।
ਹੂੰ। ਹਾਂ ਬਿਲਕੁਲ, ਸਿਆਸੀ ਸੰਡੇ ਜੀ।
ਇੱਕ ਨੇ ਕੀਤਾ ਚੋਣ ਪ੍ਰਚਾਰ ਸ਼ੁਰੂ ਤੇ ਦੂਸਰੇ ਨੇ ਕੀਤਾ ਅਰਵਿੰਦ ਕੇਜਰੀਵਾਲ ਤੇ ਹੇਮੰਤ ਸੋਰੇਨ ਦੇ ਹੱਕ ਦੇ ਵਿੱਚ ਕਿ ਇਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਖਿਲਾਫ ਹੈ।
ਹੂੰ
ਇੱਕ ਨੇ ਨਾਮ ਰੱਖਿਆ ਚੁਣਾਵ ਦਾ ਤੇ ਦੂਸਰੇ ਨੇ ਰੱਖਿਆ ਕਿ
ਹਾਂਜੀ, ਲੋਕਤੰਤਰ ਦੇ ਵਿੱਚ।
ਲੋਕਤੰਤਰ ਬਚਾਓ ਤੇ ਤਾਨਾਸ਼ਾਹ ਹਟਾਓ, ਹਨਾ।
ਹੂੰ
ਸੋ ਇਸ ਤਰੀਕੇ ਦਾ ਨਾਮ ਸੀ। ਤੇ ਕੱਲ ਪਰਸੋਂ ਜਿਹੜਾ ਇੰਡੀਆ ਗੱਠਜੋੜ ਦੀ ਰੈਲੀ ਸੀ ਉਹਨੂੰ ਮਨਜ਼ੂਰੀ ਮਿਲੀ ਸੀ, ਵੀਹ ਹਜ਼ਾਰ ਦੇ ਇਕੱਠ ਦੀ ਜਿਹੜੀ ਇੱਕ ਲਿਮਟ ਰੱਖੀ ਗਈ ਸੀ ਕਿ ਵੀਹ ਹਜ਼ਾਰ ਦਾ ਇਕੱਠ ਜਿਹੜਾ ਤੁਸੀਂ ਕਰ ਸਕਦੇ ਹੋ।
ਜੀ।
ਤੇ ਹੋਰ ਵੀ ਕਈ ਸਾਰੇ ਸਿਨੈਰੀਓਜ਼ ਸੀਗੇ ਕਿ ਇੰਨੀ ਸਿਕਿਉਰਿਟੀ ਤੁਹਾਨੂੰ ਪ੍ਰੋਵਾਈਡ ਕਰਾਂਗੇ, ਕਿਉਂਕਿ ਵੀਵੀਆਈਪੀਜ਼ ਆ ਰਹੇ ਨੇ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ, ਸੋ ਇਹ ਸਾਰੇ ਜ਼ੈਡ ਪਲੱਸ ਸਿਕਿਉਰਿਟੀ ਵਾਲੇ ਨੇ, ਸਿਆਸੀ ਪਾਰਟੀਆਂ ਦੇ ਲੀਡਰ ਸੀਗੇ।
ਹੂੰ ਸਤਾਈ ਅਠਾਈ ਸਿਆਸੀ ਪਾਰਟੀਆਂ ਦੇ ਲੀਡਰ ਸੀ ਕਹਿੰਦੇ ਜੀ।
ਸੋ ਬਿਲਕੁਲ। ਤੇ ਉਧਰਲੇ ਪਾਸੇ ਅੱਜ ਮੋਦੀ ਸਾਹਿਬ ਜਿਹੜਾ ਨੇ ਉਹ ਮੇਰਠ ਪਹੁੰਚ ਗਏ ਨੇ ਤੇ ਅੱਜ ਚੋਣ ਪ੍ਰਚਾਰ ਦਾ ਬਿਗਲ ਜਿਹੜਾ ਉਹਨਾਂ ਦੇ ਵੱਲੋਂ ਵਜਾ ਲਿਆ ਗਿਆ। ਤੇ ਤੀਸਰੀ ਵਾਰ ਹੋਏਗਾ ਇਤਿਹਾਸ ਦੇ ਵਿੱਚ ਕਿ ਨਰਿੰਦਰ ਮੋਦੀ ਹੁਣੀ ਮੇਰਠ ਤੋਂ ਆਪਣਾ ਜਿਹੜਾ ਚੋਣ ਪ੍ਰਚਾਰ ਉਹ ਤੀਸਰੀ ਵਾਰ ਸ਼ੁਰੂ ਕਰ ਰਹੇ ਨੇ।
ਹੂੰ
ਪਹਿਲੀ ਵਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਉੱਥੋਂ ਹੀ ਕੀਤਾ ਗਿਆ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਤੇ ਇਸ ਵਾਰੀ ਦੋ ਹਜ਼ਾਰ ਚੌਵੀ ਦੇ ਵਿੱਚੋਂ ਵੀ।
ਹੂੰ
ਸੋ ਕਹਿ ਸਕਦੇ ਹਾਂ ਕਿ ਉੱਧਰ ਵਾਲਾ ਚੋਣ ਪ੍ਰਚਾਰ ਨਰਿੰਦਰ ਮੋਦੀ ਹੋਰਾਂ ਦੇ ਰਾਸ ਆਉਂਦਾ ਹੈ।
ਜੀ। ਹਾਂ ਬਿਲਕੁਲ, ਭਾਗਾਂ ਵਾਲੀ ਧਰਤੀ
ਹਾਂ, ਤੇ ਉਸ ਤੋਂ ਇਲਾਵਾ ਅੱਜ ਯੋਗੀ ਆਦਿੱਤਿਆਨਾਥ ਤੇ ਆਪਣਾ ਨਾਇਬ ਸਿੰਘ ਸੈਣੀ, ਇਹ ਦੋ ਮੁੱਖ ਮੰਤਰੀ ਵੀ ਉੱਥੋਂ ਮੌਜੂਦ ਸੀਗੇ।
ਜੀ। ਹੂੰ
ਸੋ ਜਿਹੜਾ ਕਿਰਿਆ ਪ੍ਰਤੀਕਿਰਿਆ ਵਾਲਾ ਦੌਰ ਚੱਲਿਆ ਅੱਜ, ਉਹ ਤਾਂ ਦੇਖਣ ਵਾਲਾ ਸੀਗਾ।
ਹੂੰ ਬਿਲਕੁਲ
ਇਧਰਲੇ ਪਾਸੇ ਜਿਹੜੇ ਸਤਾਈ ਅਠਾਈ ਤੁਸੀਂ ਕਹਿ ਕੇ ਪਾਰਟੀਆਂ ਵਾਲੇ ਇਕੱਠੇ ਸੀਗੇ ਤੇ ਸਤਾਈ ਅਠਾਈ ਆਗੂਆਂ ਨੇ ਵੀ ਜਿਹੜਾ ਨਿਸ਼ਾਨੇ ਬੰਨੇ ਤੇ ਉਧਰੋਂ ਇੱਕੋ ਬੰਦਾ ਸਾਰਿਆਂ ਤੇ ਜਵਾਬ ਦੇ ਗਿਆ।
ਬਿਲਕੁਲ। ਹੂੰ ਜੀ।
ਇੱਧਰੋਂ ਕਹਿ ਰਹੇ ਕਿ ਸਾਡੇ ਕਿਸੇ ਨੇ ਬੈਂਕ ਖਾਤੇ ਸੀਜ਼ ਕਰਤੇ, ਸਾਨੂੰ I T ਦੇ ਵੱਲੋਂ ਸੰਮਣ ਆ ਰਹੇ ਨੇ, ਕੋਈ ਕਹਿ ਰਿਹਾ ਮੈਨੂੰ ਈ ਡੀ ਦੇ ਵੱਲੋਂ ਸੰਮਣ ਆ ਰਹੇ ਨੇ, ਕੋਈ ਕਹਿੰਦਾ ਮੇਰਾ ਘਰ ਵਾਲਾ ਚੱਕ ਲਿਆ, ਕੋਈ ਕਹਿੰਦਾ ਮੇਰੇ ਚਾਚੇ ਤਾਏ ਨੇ ਤੋੜਤਾ, ਕੋਈ ਕਹਿ ਰਿਹਾ ਸਾਡੀ ਸਰਕਾਰ ਗਿਰਾਤੀ। ਸੋ ਇਸ ਤਰੀਕੇ ਦੇ ਨਿਸ਼ਾਨੇ ਬਿੰਨੇ ਜਾ ਰਹੇ ਸੀ। ਉਧਰੋਂ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਕਹਿ ਦਿੱਤਾ ਕਿ ਜੀ ਦੇਖੋ ਭ੍ਰਸ਼ਟਾਚਾਰੀ ਅਸੀਂ ਅੰਦਰ ਕੀਤੇ ਤੇ ਬਚਾਉਣ ਦੇ ਲਈ ਰੈਲੀਆਂ ਹੋ ਰਹੀਆਂ ਨੇ। ਸੋ ਜਿਹਨੇ ਪੈਸਾ ਖਾਧਾ ਲੋਕਾਂ ਦਾ, ਉਹ ਪੈਸਾ ਅਸੀਂ ਲੋਕਾਂ ਤੱਕ ਲਿਜਾਵਾਂਗੇ।
ਹੂੰ
ਸੋ ਇੰਦਰ, ਮੈਨੂੰ ਸਮਝ ਨਹੀਂ ਆਇਆ ਕਿ ਦਸ ਸਾਲ ਉੱਧਰਲੀ ਸਰਕਾਰ ਨੂੰ ਵੀ ਹੋ ਗਏ, ਕੇਂਦਰ ਦੀ ਨੂੰ ਵੀ, ਤੇ ਦੋ ਸਾਲ ਪੰਜਾਬ ਦੀ ਸਰਕਾਰ ਨੂੰ ਵੀ ਹੋ ਗਏ, ਗੱਲ ਇੱਕੋ ਹੀ ਹੈ ਕਿ ਲੋਕਾਂ ਦਾ ਪੈਸਾ ਲੋਕਾਂ ਤੱਕ ਲੈ ਕੇ ਜਾਵਾਂਗੇ।
ਜੀ
ਸੋ ਮੈਨੂੰ ਅੱਜ ਤੱਕ ਦਿਖਿਆ ਹੈ ਨਹੀਂ ਕਦੀ ਵੀ ਲੋਕਾਂ ਦਾ।
ਬਿਲਕੁਲ। ਪਹਿਲਾਂ ਕਾਲਾ ਧਨ ਵੀ ਇਦਾਂ ਹੀ ਸੀ ਨਾ ਕਿ ਕਾਲਾ ਧਨ ਆਏਗਾ, ਪੰਦਰਾਂ ਪੰਦਰਾਂ ਲੱਖ ਰੁਪਈਆ ਤੁਹਾਨੂੰ ਹੀ ਮਿਲ ਜਾਣਾ।
ਹਾਂ ਬਿਲਕੁਲ। ਸੋ ਅੱਜ ਦੇ ਜੋ ਚਰਚਾ ਦੇ ਵਿੱਚ ਸਭ ਤੋਂ ਜ਼ਿਆਦਾ ਚਰਚਿਤ ਰਿਹਾ ਰੈਲੀ ਦੇ ਵਿੱਚ, ਉਹ ਮੈਂ ਦੱਸ ਦਿੰਦਾ ਕਿ ਰਾਹੁਲ ਗਾਂਧੀ ਹੋਰਾਂ ਨੇ ਇਲਜ਼ਾਮ ਲਗਾਏ ਕਿ ਸਾਡੇ ਜਿਹੜਾ ਇੱਕ ਬੈਂਕ ਖਾਤੇ ਸੀਜ਼ ਕਰਤੇ ਗਏ ਤਾਂ ਕਿ ਅਸੀਂ ਚੋਣ ਪ੍ਰਚਾਰ ਨਾ ਕਰ ਸਕੀਏ, ਤੇ ਅਰਵਿੰਦ ਕੇਜਰੀਵਾਲ ਤੇ ਹੇਮੰਤ ਸੋਰੇਨ ਉਹਨਾਂ ਦੀ ਵੀ ਜਿਹੜੀ ਆ ਗ੍ਰਿਫਤਾਰੀ ਉਹ ਇਸੇ ਕਰਕੇ ਹੋਈ ਤਾਂ ਕਿ ਚੋਣ ਪ੍ਰਚਾਰ ਜਿਹੜਾ ਇਹ ਨਾ ਕਰ ਸਕਣ।
ਹੂੰ ਜੀ ਨਾ ਕਰ ਸਕੀਏ।
ਉਸ ਤੋਂ ਇਲਾਵਾ ਜੇਲ੍ਹ ਦੇ ਵਿੱਚੋਂ ਛੇ ਗਰੰਟੀਆਂ ਜਿਹੜੀਆਂ ਨੇ ਉਹ ਅਰਵਿੰਦ ਕੇਜਰੀਵਾਲ ਦੇ ਵੱਲੋਂ ਦਿੱਤੀਆਂ ਗਈਆਂ, ਜਿਸ ਦੇ ਵਿੱਚ ਪੰਜਾਬ ਦੀ ਹੀ ਤਰਜ਼ ਦੇ ਉੱਤੇ ਕਹਿ ਦਈਏ ਜਾਂ ਦਿੱਲੀ ਦੀ ਤਰਜ਼ ਦੇ ਉੱਤੇ ਸੇਮ ਗਰੰਟੀਆਂ ਨੇ।
ਠੀਕ ਹੈ ਜੀ। ਹੂੰ ਹੂੰ
ਹਰ ਮਹੱਲੇ ਦੇ ਵਿੱਚ ਇੱਕ ਮਹੱਲਾ ਕਲੀਨਿਕ ਖੋਲਾਂਗੇ, ਹਾਈਟੈਕ ਹਸਪੀਟਲ ਬਣਾਵਾਂਗੇ, ਸਕੂਲ ਬਣਾਵਾਂਗੇ, ਤੇ ਇਸ ਤੋਂ ਇਲਾਵਾ ਬਿਜਲੀ ਜਿਹੜੀ ਹੈ ਉਹ ਚੌਵੀ ਘੰਟੇ ਚੱਲੇਗੀ। ਸੋ ਇਸ ਤਰੀਕੇ ਦੀਆਂ ਛੇ ਗਰੰਟੀਆਂ ਜਿਹੜੀਆਂ ਨੇ ਉਹ ਫਿਰ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਦਿੱਤੀਆਂ ਗਈਆਂ।
ਹੂੰ
ਤੇ ਇੱਧਰਲੇ ਪਾਸਿਓਂ ਪ੍ਰਿਯੰਕਾ ਗਾਂਧੀ ਹੋਰਾਂ ਦੇ ਵੱਲੋਂ ਇੰਡੀਆ ਗੱਠਜੋੜ ਤੋਂ ਜੋ ਉਹਨਾਂ ਨੇ ਡਿਮਾਂਡਸ ਰੱਖੀਆਂ ਨੇ ਉਹ ਗਿਣਾਈਆਂ ਗਈਆਂ ਕਿ ਇਲੈਕਸ਼ਨ ਕਮਿਸ਼ਨ ਕੋਲ ਅਸੀਂ ਡਿਮਾਂਡ ਰੱਖਦੇ ਹਾਂ ਕਿ ਜਿਹੜੇ ਬੈਂਕ ਖਾਤਿਆਂ ਦੇ ਵਿੱਚ ਸੀਜ਼ ਕਰਨ ਦੀ ਕਾਰਵਾਈ ਹੈ, ਈਡੀ ਦਾ ਮਿਸਯੂਜ਼ ਤਾਂ ਨਹੀਂ ਹੋ ਰਿਹਾ, ਇਹਨੂੰ ਜਿਹੜਾ ਯਕੀਨੀ ਬਣਾਇਆ ਜਾਵੇ, ਕਾਰਵਾਈ ਕੀਤੀ ਜਾਵੇ।
ਹੂੰ ਹੂੰ
ਤੇ ਇਸ ਤੋਂ ਇਲਾਵਾ ਹੇਮੰਤ ਸੋਰੇਨ ਅਤੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਚੋਣਾਂ ਤੱਕ ਜਿਹੜਾ ਆ ਉਹ ਛੱਡ ਦਿੱਤਾ ਜਾਵੇ। ਸੋ ਇਸ ਤਰੀਕੇ ਦੀਆਂ ਮੰਗਾਂ ਵੀ ਰੱਖੀਆਂ ਗਈਆਂ ਤੇ ਇਸ ਤਰੀਕੇ ਦੇ ਇਲਜ਼ਾਮ ਜਿਹੜਾ ਨੇ ਉਹ ਵੀ ਲਗਾਏ ਗਏ ਨੇ।
ਜੀ।
ਤੇ ਉੱਥੇ ਹੀ ਜੇਕਰ ਦੂਸਰੇ ਪਾਸੇ ਵਾਲੀ ਗੱਲ ਕਰੀਏ ਤਾਂ ਉਹ ਕਹਿ ਰਹੇ ਨੇ ਕਿ ਅਸੀਂ ਦਸ ਸਾਲ ਦੇ ਵਿੱਚ ਬੀਜੇਪੀ ਵਾਲੇ ਨਰਿੰਦਰ ਮੋਦੀ ਹੋਰੀ ਕਹਿ ਰਹੇ ਨੇ ਕਿ ਅਸੀਂ ਦਸ ਸਾਲਾਂ 'ਚ ਵਿਕਾਸ ਹੀ ਬਹੁਤ ਕਰਤਾ, ਹੁਣ ਅਸੀਂ ਕੰਮਾਂ ਦੇ ਲਈ ਨਹੀਂ, ਹੁਣ ਅਸੀਂ ਵਿਕਸਿਤ ਭਾਰਤ ਦੇ ਲਈ ਜਿਹੜਾ ਆ ਉਹ ਵੋਟ ਮੰਗਣ ਆਏ ਆ ਕਿ ਜਿਹੜੇ ਪੰਜ ਸਾਲ ਸਾਨੂੰ ਹੋਰ ਦੇ ਦਿਓ, ਜਿਹੜੇ ਥੋੜੇ ਬਹੁਤੇ ਰਹਿ ਗਏ ਕੰਮ ਅਸੀਂ ਉਹ ਵੀ ਕਰ ਦਾਂਗੇ।
ਹੂੰ ਜੀ। ਹੂੰ
ਤੇ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਵਿਕਸਿਤ ਭਾਰਤ ਜਿਹੜਾ ਆ ਪਹਿਲਾਂ ਜਿਹੜਾ ਗਿਆਰ੍ਹਵੇਂ ਬਾਰ੍ਹਵੇਂ ਨੰਬਰ ਤੇ ਆਉਂਦਾ ਸੀ, ਹੁਣ ਟੌਪ ਥ੍ਰੀ ਦੇ ਵਿੱਚ ਆ ਰਿਹਾ ਆ।
ਠੀਕ ਹੈ ਜੀ। ਹੂੰ
ਸੋ ਉਹਨੂੰ ਕਹਿੰਦੇ ਕਿ ਜਿਹੜਾ ਆਪਾਂ ਇੱਕ ਸ਼ਕਤੀਸ਼ਾਲੀ ਦੇਸ਼ ਬਣਾਉਣ ਦੇ ਵੱਲ ਤੁਰੇ ਹੋਏ ਆ। ਸੋ ਹੁਣ ਦੇਖਦੇ ਹਾਂ ਸ਼ਕਤੀਸ਼ਾਲੀ ਦੇਸ਼ ਬਣਦਾ ਹੈ ਕਿ ਨਹੀਂ ਬਣਦਾ। ਇਸ ਤੋਂ ਇਲਾਵਾ ਜੋ ਅੱਜ ਇਲਜ਼ਾਮਾਂ ਦਾ ਦੌਰ ਚੱਲਿਆ ਹੈ, ਸੋ ਉਹ ਵੀ ਦੇਖਣ ਵਾਲਾ ਹੈ।
ਬਿਲਕੁਲ।
ਸੋ ਹੁਣ ਦੇਖਦੇ ਹਾਂ ਕਿਹਦਾ ਪੱਲਾ ਭਾਰੀ ਰਹਿੰਦਾ, ਕਿਹਦਾ ਪੱਲਾ ਨਾਰਮਲ ਰਹਿੰਦਾ, ਹਲਕਾ ਰਹਿੰਦਾ।
ਹਲਕਾ ਜੀ।
ਪਰ ਇੱਕ ਪਾਸੇ ਇੱਦਾਂ ਦੀ ਭੀੜ ਸੀਗੀ ਜਿਹੜੀ ਆਪ ਮੁਹਾਰੇ ਹੋ ਕੇ ਆਈ ਸੀ, ਇੱਕ ਪਾਸੇ ਜਿੱਥੇ ਲੋਕ ਆਪ ਮੁਹਾਰੇ ਹੋ ਕੇ ਪਹੁੰਚਣਾ ਚਾਹੁੰਦੇ ਸੀ। ਸੋ ਉੱਥੇ ਇੱਕ ਕੰਡੀਸ਼ਨ ਲਾਤੀ ਗਈ ਸੀ ਕਿ ਇੰਨੇ ਹਜ਼ਾਰ ਤੋਂ ਜ਼ਿਆਦਾ ਜਿਹੜਾ ਆ ਉਹ ਇਕੱਠ ਜਿਹੜਾ ਤੁਸੀਂ ਨਹੀਂ ਕਰ ਸਕਦੇ।
ਕੈਪ ਲਗਾ ਦਿੱਤਾ ਗਿਆ।
ਪਰ ਕਿਤੇ ਨਾ ਕਿਤੇ ਉਹ ਜਿਹੜਾ ਵੀਹ ਹਜ਼ਾਰ ਦੇ ਇਕੱਠ ਵਾਲੀ ਗੱਲ ਸੀਗੀ, ਉਹ ਰਾਹਤ ਦੀ ਖਬਰ ਆਮ ਆਦਮੀ ਪਾਰਟੀ ਦੇ ਲਈ, ਖਾਸ ਕਰਕੇ ਪੰਜਾਬ ਵਾਲਿਆਂ ਕਰਕੇ, ਕਿਉਂਕਿ ਇਹਨਾਂ ਨੂੰ ਇੱਕ ਲੱਖ ਦਾ ਇਕੱਠ ਕਿਹਾ ਗਿਆ ਸੀਗਾ ਕਿ ਇੱਕ ਲੱਖ ਕਰ ਲਿਓ, ਫਿਰ ਪਝੱਤਰ ਹਜ਼ਾਰ ਕਰ ਲਿਓ, ਫਿਰ ਪੰਜਾਹ ਹਜ਼ਾਰ ਤੱਕ ਆ ਕੇ ਗੱਲ ਨਿਬੜ ਗਈ ਸੀ।
ਹੂੰ ਹੂੰ
ਤਾਂ ਫਿਰ ਉਧਰ ਵਾਲੇ ਕਹਿੰਦੇ ਕਿ ਚਲੋ ਅਸੀਂ ਤੁਹਾਡਾ ਕੰਮ ਵੀ ਘਟ ਘਟਾ ਦਿੰਦੇ ਹਾਂ ਕਿ ਪੰਜਾਹ ਹਜ਼ਾਰ ਛੱਡੋ, ਤੁਸੀਂ ਵੀਹ ਹਜ਼ਾਰ ਹੀ ਲਿਆਓ।
ਜੀ ਬਿਲਕੁਲ,
ਸੋ ਇਸ ਤਰੀਕੇ ਦੇ ਨਾਲ ਜਿਹੜਾ ਕੰਮ ਆ ਸੌਖਾ ਹੋ ਗਿਆ।
ਹਾਂ ਜੀ,
ਸੋ ਇਲਜ਼ਾਮ ਲਗਾਏ ਗਏ, ਚੋਣ ਪ੍ਰਚਾਰ ਸ਼ੁਰੂ ਹੋ ਗਿਆ ਤੇ ਇਸ ਤਰੀਕੇ ਦੇ ਨਾਲ ਅੱਜ ਦਾ ਸੰਡੇ ਜਿਹੜਾ ਆ ਉਹ ਕਾਫੀ ਕਹਿ ਸਕਦੇ ਆ ਕਿ ਸੁਣਨ ਸੁਣਾਉਣ ਦੇ ਵਿੱਚ ਨਿਕਲ ਗਿਆ।
ਹੂੰ ਜੀ। ਤੇ ਇੱਕ ਇਹਦੇ ਨਾਲ ਹੀ ਹੋਰ ਸਵਾਲ ਹੈ ਵਿਵੇਕ ਜੀ, ਤੇ ਜਿਸ ਤਰੀਕੇ ਦੇ ਨਾਲ ਹੁਣ ਆਮ ਆਦਮੀ ਪਾਰਟੀ ਦੂਸਰੀਆਂ ਬਾਕੀ ਸਿਆਸੀ ਪਾਰਟੀਆਂ ਦੇ ਨਾਲ ਮਿਲ ਕੇ ਇੰਡੀਆ ਬਲਾਕ ਦੇ ਅੰਡਰ ਅੱਜ ਇੱਕ ਵੱਡੀ ਉੱਥੇ ਰੈਲੀ ਕਰ ਰਹੀ ਹੈ, ਕੀ ਇਹਦੇ 'ਚ, ਕਿਉਂਕਿ ਉੱਥੇ ਕਾਂਗਰਸ ਤੇ ਆਪ ਇਕੱਠੀਆਂ ਨੇ, ਕੀ ਇਹਦੇ 'ਚ ਪੰਜਾਬ ਵਾਲੇ ਜਿਹੜੇ ਕਾਂਗਰਸ ਦੇ ਲੀਡਰ ਲੀਡਰ ਨੇ, ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਹੈ, ਇਹ ਉੱਥੇ ਪਹੁੰਚੀ ਹੈ?
ਹੂੰ ਹੂੰ ਨਹੀਂ ਇੰਦਰ, ਇਹ ਨਹੀਂ ਪਹੁੰਚੀ ਪੰਜਾਬ ਦੀ।
ਹੂੰ
ਹਾਲਾਂਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਪੂਰੀ ਪਹੁੰਚੀ ਸੀ।
ਅੱਛਾ ਜੀ,
ਹਾਲਾਂਕਿ ਹਾਸੋਹੀਣੀ ਗੱਲ ਹੋਏਗੀ ਕਿ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਸੀਗੇ ਕਿ ਇਹਨਾਂ ਦਾ ਰਾਹੁਲ ਗਾਂਧੀ ਤਾਂ ਇਹਨਾਂ ਨੂੰ ਵੀ ਨਹੀਂ ਮਿਲਦਾ, ਹਨਾ, ਉਹ ਮੈਂ ਮਿਲਦਾ ਉਹਨੂੰ ਜਾ ਕੇ, ਮੈਨੂੰ ਤਾਂ ਐਂ ਕਹਿੰਦਾ, ਉਹ ਕਹਿੰਦਾ।
ਹੂੰ ਹਾਂ ਹਾਂ ਬਿਲਕੁਲ ਜੀ, ਹਾਂ
ਸੋ ਅੱਜ ਉਹੀ ਰਾਹੁਲ ਗਾਂਧੀ ਨੂੰ ਉੱਥੇ ਤੱਕ ਬੁਲਾਉਣ ਦੇ ਲਈ ਆਮ ਆਦਮੀ ਪਾਰਟੀ ਨੂੰ ਹੱਥਾਂ ਪੈਰਾਂ ਦੀਆਂ ਪਈਆਂ ਸੀ। ਇਹ ਇੱਕ ਸੱਚਾਈ ਹੈ ਕਿ ਡਰ ਸੀ ਕਿ ਆਣਗੇ ਕਿ ਨਹੀਂ ਆਣਗੇ।
ਅੱਛਾ ਜੀ, ਹੂੰ
ਇੰਡੀਆ ਗੱਠਜੋੜ ਨੇ ਅਨਾਉਂਸ ਤਾਂ ਕਰਤਾ ਇਕੱਤੀ ਤਰੀਕ ਨੂੰ ਕਰ ਲਓ ਭਾਈ, ਕੋਈ ਨਹੀਂ ਆਇਆ ਤਾਂ ਬੇਇੱਜ਼ਤੀ ਵਾਲੀ ਗੱਲ ਹੋ ਜਾਏਗੀ, ਉਹ ਆਣਗੇ ਕਿ ਨਹੀਂ ਆਣਗੇ।
ਹੂੰ
ਇੱਕ ਹਾਸੋਹੀਣੀ ਗੱਲ ਇਹ ਵੀ ਹੋਏਗੀ ਇੰਦਰ ਕਿ ਤੁਸੀਂ ਦੇਖੋ ਜਿਹੜੀ ਪਾਰਟੀ ਨੂੰ ਇੱਥੇ ਭੰਡਦੇ ਨੇ ਸਾਰੇ, ਇਹ ਉੱਥੇ ਇਕੱਠੇ ਹੋ ਕੇ ਬੈਠੇ ਸੀ।
ਹਾਂਜੀ, ਹੂੰ
ਸੋ ਇੱਕ ਮੈਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਸੀਗਾ ਕਿ ਇੰਡੀਆ ਗੱਠਜੋੜ ਦੇ ਵਿੱਚ ਚੋਣ ਲੜਨਾ ਸੌਖਾ ਨਹੀਂ ਹੋਏਗਾ, ਕਿਉਂਕਿ ਪਹਿਲਾਂ ਤਾਂ ਇਹੀ ਖਲਾਰਾ ਪਿਆ ਰਹੇਗਾ, ਲੋਕਾਂ ਨੂੰ ਸਮਝਾਉਣ ਦੇ ਵਿੱਚ ਇਹਨਾਂ ਦਾ ਬਹੁਤ ਸਾਰਾ ਸਮਾਂ ਚਲਾ ਜਾਏਗਾ ਕਿ ਅਸੀਂ ਸੂਬਿਆਂ ਦੇ ਵਿੱਚ ਜਿਹੜਾ ਵਿਰੋਧ ਆ ਉਹ ਕਿਉਂ ਕਰਦੇ ਹਾਂ, ਕਿਉਂਕਿ ਹਾਲਾਂਕਿ ਉਸ ਸਮੇਂ ਇੰਨੀ ਸਿਚੁਏਸ਼ਨ ਜਿਹੜੀ ਆ ਉਹ ਕਲੀਅਰ ਨਹੀਂ ਸੀਗੀ।
ਹਾਂ ਬਿਲਕੁਲ, ਹੂੰ
ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਅਸੀਂ ਸਿਆਸੀ ਨਜ਼ਰੀਏ ਦੇ ਨਾਲ ਜਾਂ ਫਿਰ ਸਿਆਸੀ ਸਮੀਕਰਨਾਂ ਦੇ ਆਧਾਰ ਦੇ ਨਾਲ ਦੇਖਦੇ ਹਾਂ ਤਾਂ ਪਤਾ ਲੱਗ ਜਾਂਦਾ ਕਿ ਇੰਡੀਆ ਇੰਡੀਆ ਗੱਠਜੋੜ ਦਾ ਆਧਾਰ ਪੰਜਾਬ ਦੇ ਵਿੱਚ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਚਾਹੇਗੀ ਕਿ ਮੈਂ ਆਪਣੀ ਲੱਤ ਉੱਤੇ ਰੱਖਾਂ ਤੇ ਕਾਂਗਰਸ ਚਾਹੇਗੀ ਕਿ ਮੈਂ ਆਪਣੀ ਲੱਤ ਉੱਤੇ ਰੱਖਾਂ, ਕਿਉਂਕਿ ਕਾਂਗਰਸ ਇੱਕ ਤਰੀਕੇ ਦੇ ਨਾਲ ਹਮੇਸ਼ਾ ਲੋਕ ਸਭਾ ਸੀਟਾਂ ਦੇ ਵਿੱਚ ਬਾਜੀ ਮਾਰਦੀ ਹੈ ਤੇ ਆਮ ਆਦਮੀ ਪਾਰਟੀ ਇਸ ਸਮੇਂ ਬਾਨਵੇਂ ਐਮ ਐਲ ਏ ਲੈ ਕੇ ਪੰਜਾਬ ਦੇ ਵਿੱਚ ਮੈਂਡੇਟ ਦੇ ਵਿੱਚ ਹੈ।
ਬਿਲਕੁਲ, ਹੂੰ ਬਿਲਕੁਲ ਜੀ,
ਸੋ ਇੱਧਰ ਗੱਠਜੋੜ ਹੋਣਾ ਬਣਦਾ ਹੀ ਨਹੀਂ ਸੀਗਾ ਤੇ ਲੱਗਦਾ ਵੀ ਨਹੀਂ ਸੀਗਾ ਕਿ ਹੋਏਗਾ, ਤੇ ਹੋਇਆ ਵੀ ਨਹੀਂ।
ਹੂੰ ਜੀ,
ਸੇਮ ਤਰਜ਼ ਤੇ ਆ ਜਾਂਦਾ ਦਿੱਲੀ ਦੇ ਉੱਤੇ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਾਂਗਰਸ ਕਹੇਗੀ ਮੈਨੂੰ ਸੀਟਾਂ ਜ਼ਿਆਦਾ ਦਿਓ, ਆਮ ਆਦਮੀ ਕਹੇਗੀ ਮੈਨੂੰ ਸੀਟਾਂ ਜ਼ਿਆਦਾ ਕਰੋ, ਨਾ ਨਾ ਕਰਦੇ ਚਾਰ ਸੀਟਾਂ ਆਮ ਆਦਮੀ ਪਾਰਟੀ ਉਹ ਲੈ ਹੀ ਗਈ, ਜ਼ਿਆਦਾ ਸੀਟਾਂ ਲੈ ਗਈ ਹੈ।
ਹੂੰ ਬਿਲਕੁਲ, ਹੂੰ
ਉਸ ਤੋਂ ਇਲਾਵਾ ਫਿਰ ਮੈਂ ਕਿਹਾ ਸੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਨਹੀਂ ਮੰਨੇਗੀ, ਯੂਪੀ ਦੇ ਵਿੱਚ ਅਖਿਲੇਸ਼ ਯਾਦਵ ਨਹੀਂ ਮੰਨੇਗਾ। ਸੋ ਅੱਜ ਤੁਹਾਨੂੰ ਰੈਲੀ ਦੇ ਵਿੱਚ ਮਮਤਾ ਬੈਨਰਜੀ ਦਿਖੇ?
ਹੂੰ ਨਹੀਂ,
ਸੋ ਇਹ ਤਰੀਕੇ ਦੇ ਨਾਲ ਪਹਿਲਾਂ ਤੋਂ ਹੀ ਦੇਖ ਰਿਹਾ ਸੀ ਕਿ ਨਹੀਂ, ਪਰ ਉਸ ਵੇਲੇ ਵੀ ਮੈਂ ਕਿਹਾ ਸੀ ਕਿ ਜਿਹੜਾ ਤੁਹਾਡੇ ਪਰਸੈਪਸ਼ਨ ਹੈ, ਜਿਹੜਾ ਤੁਸੀਂ ਇਕੱਠੇ ਹੋ ਰਹੇ ਹੋ ਤੇ ਉਹ ਪਰਸੈਪਸ਼ਨ ਤੁਸੀਂ ਲੋਕਾਂ ਤੱਕ ਲੈ ਕੇ ਜਾਓਗੇ, ਉਹ ਪਹੁੰਚੇਗਾ ਨਹੀਂ ਪਹੁੰਚੇਗਾ ਉਹਦੇ ਲਈ ਸਮਾਂ ਤੁਹਾਡੇ ਕੋਲ ਬਹੁਤ ਘੱਟ ਹੈ।
ਬਿਲਕੁਲ,
ਸੋ ਉਹਦਾ ਨਤੀਜਾ ਤੁਸੀਂ ਦੇਖ ਸਕਦੇ ਹੋ ਕਿ ਅੱਜ ਲੋਕ ਵੀ ਜਿਹੜਾ ਨੇ ਇਸ ਗੱਠਜੋੜ ਤੋਂ ਇੰਨਾ ਖੁਸ਼ ਨਹੀਂ ਹੋਣਗੇ ਤੇ ਅੱਜ ਜਿਸ ਤਰੀਕੇ ਦੇ ਨਾਲ ਰੈਲੀ ਕੀਤੀ ਗਈ ਹੈ, ਸੋ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਰੈਲੀ ਦੇ ਵਿੱਚ ਸਮਝ ਹੀ ਨਹੀਂ ਆ ਰਿਹਾ ਹੋਵੇਗਾ ਕਿ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਰਾਹੁਲ ਗਾਂਧੀ ਹੋਰਾਂ ਦਾ ਅੱਜ ਸਵਾਗਤ ਕਰ ਰਹੇ ਨੇ।
ਹੂੰ ਬਿਲਕੁਲ, ਹੂੰ
ਪੰਜਾਬ 'ਚ ਤਾਂ ਉਹੀ ਕਹਿ ਰਹੇ ਸੀਗੇ ਕਿ ਰਾਹੁਲ ਗਾਂਧੀ ਜਦੋਂ ਭਾਰਤ ਜੋੜੋ ਯਾਤਰਾ ਕਰਨ ਆਇਆ ਸੀ ਤੇ ਉਸ ਸਮੇਂ ਉਹਦੇ ਤੋਂ ਸੁਰੱਖਿਆ ਮੰਗੀ ਗਈ ਸੀ। ਮੈਂ ਕਿਹਾ ਤੁਹਾਨੂੰ ਕਿਸ ਤਰੀਕੇ ਦੀ ਸੁਰੱਖਿਆ ਚਾਹੀਦੀ ਹੈ? ਤਾਂ ਕਹਿੰਦੇ ਕੋਈ ਰਾਹੁਲ ਗਾਂਧੀ ਦੇ ਅੱਗੇ ਨਾ ਆਵੇ, ਤੇ ਕਹਿੰਦੇ ਇਹ ਹੈ ਇਹਨਾਂ ਦੀ ਭਾਰਤ ਬਚਾਓ ਯਾਤਰਾ।
ਹੂੰ ਅੱਛਾ ਜੀ।
ਇਹ ਤੰਜ ਕੱਸਿਆ ਸੀ ਨਾ ਮੁੱਖ ਮੰਤਰੀ ਨੇ ਕਿ ਇਹ ਤਾਂ
ਹਾਂ ਹਾਂ ਨਹੀਂ ਸਿਆਸਤ ਦੀ, ਹਾਂ ਮੈਂ ਤੁਹਾਡੀ ਗੱਲ ਵਿੱਚ ਰੋਕਣੀ ਚਾਹੂੰਗਾ। ਜਿਹੜੀ ਗੱਲ ਤੁਸੀਂ ਇਹ ਆਖੀ ਨਾ ਕਿ ਕੱਲ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬੋਲਦੇ ਸੀ ਤੇ ਅੱਜ ਹੁਣ ਉਹਨਾਂ ਦੇ ਨਾਲ ਇਹਨਾਂ ਨੂੰ ਇੱਕ ਉਹ ਕੁਰਸੀ ਜਾਂ ਇੱਕ ਸਟੇਜ ਸਾਂਝੀ ਕਰਨੀ ਪੈ ਰਹੀ ਆ।
ਹੂੰ ਹੂੰ
ਇਹ ਇਹ ਤੇ ਚਲੋ ਗੱਲ ਤੁਸੀਂ ਪੁਰਾਣੀ ਕੀਤੀ ਕਿ ਭਾਰਤ ਜੋੜੋ ਯਾਤਰਾ ਵੇਲੇ ਦੀ ਗੱਲ ਕੀਤੀ, ਉਹਨੂੰ ਕਾਫੀ ਸਮਾਂ ਹੋ ਗਿਆ ਨਾ।
ਹੂੰ ਨਹੀਂ, ਇਹ ਹੁਣ ਇੱਕ ਜੀਆਂ ਨੂੰ ਵਿਧਾਨ ਸਭਾ 'ਚ ਹੀ ਕਿਹਾ ਸੀਗਾ ਮੁੱਖ ਮੰਤਰੀ ਸਾਹਿਬ ਨੇ।
ਇਹ ਹਾਂ ਇੱਕ ਇੱਕ ਇਹਦੇ ਨਾਲ ਰਲਦੀ ਮਿਲਦੀ ਇੱਕ ਹੁਣ ਤਾਜੀ ਤਾਜੀ ਇੱਕ ਘਟਨਾ ਵਾਪਰ ਕੇ ਹਟੀ ਹੈ ਕਿ ਜਿਹੜਾ ਬੰਦਾ ਇੱਕ ਤਿੰਨ ਚਾਰ ਦਿਨ ਪਹਿਲਾਂ ਕਹਿੰਦਾ ਸੀ ਕਿ ਇਹਨਾਂ ਨੇ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚਾੜਤਾ, ਇਹਨਾਂ ਨੇ ਐਂ ਕਰਤਾ, ਤੇ ਫਿਰ ਉਹੀ ਬੰਦਾ ਉਸ ਉਹੀ ਪਾਰਟੀ ਤੋਂ ਜਾ ਕੇ ਪਰਨਾ ਪਵਾ ਰਹੇ ਸੀ।
ਹਾਂ ਬਿਲਕੁਲ, ਪਰਨਾ ਪਵਾ ਰਿਹਾ,
ਇੱਧਰ ਰਿੰਕੂ ਰਿੰਕੂ ਹੋਰਾਂ ਦੇ ਵਿੱਚ ਵੀ ਵਾਲੇ ਸੀਨ ਦੇ ਵਿੱਚ ਵੀ ਸੇਮ ਟੂ ਸੇਮ ਇਹੀ ਹੋਇਆ ਜੀ।
ਬਿਲਕੁਲ ਉਹੀ ਤਾਂ ਚੱਕਰ ਹੈ ਨਾ। ਹੁਣ ਤੁਸੀਂ ਇਹ ਦੇਖੋ ਕਿ ਜੇ ਜਿਹਨਾਂ ਦੀ ਤੁਸੀਂ ਗੱਲ ਕੀਤੀ, ਮੈਂ ਨਾਮ ਹੀ ਲੈ ਦਿੰਦਾ, ਰਾਜਕੁਮਾਰ ਚੱਬੇਵਾਲ ਹੋਰਾਂ ਦੀ ਗੱਲ ਕਰ ਰਹੇ ਹੋ।
ਹੂੰ
ਹਾਲਾਂਕਿ ਮੇਰੀਆਂ ਅੱਖਾਂ ਦੇ ਸਾਹਮਣੇ ਦੀ ਗੱਲ ਹੈ। ਸੋ ਮੈਨੂੰ ਮੈਂ ਤਾਂ ਹੀ ਕਹਿੰਦਾ ਕਿ ਅੱਜ ਕੱਲ੍ਹ ਦੀ ਸਿਆਸਤ ਜੇਕਰ ਮੈਂ ਦੇਖਦਾ ਹਾਂ ਨਾ, ਤਾਂ ਇੱਕ ਕਪਿਲ ਸ਼ਰਮਾ ਦਾ ਸ਼ੋਅ ਆਉਂਦਾ ਸੀ, ਉਸ ਤੋਂ ਜ਼ਿਆਦਾ ਮੈਨੂੰ ਹਾਸੋਹੀਣਾ ਇਹ ਲੱਗਦਾ ਹੈ।
ਜੀ ਹਾਂ ਬਿਲਕੁਲ। ਮੇਰੇ ਹਾਂਜੀ
ਤੁਹਾਨੂੰ ਮੈਂ ਕੁਝ ਛੋਟੇ ਛੋਟੇ ਜਿਹੇ ਗਿਣਾ ਦਿੰਦਾ ਜਲਦੀ ਜਲਦੀ, ਤਾਂ ਕਿ ਆਪਣਾ ਸਮਾਂ ਵੀ ਜ਼ਿਆਦਾ ਨਾ ਲੱਗੇ।
ਜੀ ਬਿਲਕੁਲ ਬਿਲਕੁਲ।
ਪਹਿਲੇ ਦਿਨ ਜਦੋਂ ਉੱਥੇ ਤੇ ਪਹੁੰਚਦੇ ਹਾਂ ਸੰਸਦ ਵਿਧਾਨ ਸਭਾ ਦੇ ਵਿੱਚ, ਤੇ ਉਸ ਸਮੇਂ ਕਾਂਗਰਸੀਆਂ ਨੇ ਵਿਰੋਧ ਕੀਤਾ, ਚੰਗਾ ਹੀ ਕੀਤਾ ਕਿ ਅਸੀਂ ਖਲਾਰਾ ਪਾ ਦਾਂਗੇ।
ਵਿਧਾਨ ਸਭਾ 'ਚ ਹਾਂਜੀ।
ਹਾਲਾਂਕਿ ਗਵਰਨਰ ਦਾ ਭਾਸ਼ਣ ਸੀਗਾ, ਗਵਰਨਰ ਦਾ ਭਾਸ਼ਣ ਹੋਇਆ, ਦੂਸਰੇ ਦਿਨ ਮੁੱਖ ਮੰਤਰੀ ਸਾਹਿਬ ਜਿੰਦਾ ਲਿਆਏ, ਇਹ ਭੜਕ ਗਏ।
ਹੂੰ
ਉੱਥੇ ਫਿਰ ਕੋਟਲੀ ਹੁਣੀ ਕਹਿ ਰਹੇ ਜੀ ਮੇਰੀ ਤਾਂ ਜਾਤੀ ਸੂਚਕ ਸ਼ਬਦ ਕਹੇ, ਤੇ ਇੱਧਰ ਦੂ ਤੀਸਰੇ ਦਿਨ ਕਾਂਗਰਸ ਨੇ ਧਰਨਾ ਲਾ ਰਿਹਾ ਤੇ ਰਾਜਕੁਮਾਰ ਚੱਬੇਵਾਲ ਹੋਰੀ ਜਿਹੜਾ ਨੇ ਉੱਥੇ ਜੋੜਾ ਮਾਜਰਾ ਹੁਣੀ ਖੜ ਕੇ ਕਰ ਰਹੇ ਸੀ ਮੀਡੀਆ ਨਾਲ ਗੱਲਬਾਤ, ਪਿੱਛੋਂ ਝੋਲਾ ਚੱਕ ਕੇ ਲਿਆਏ ਉਹ ਸਿਰ ਦੇ ਉੱਤੇ ਪੰਡ ਜੀ ਕਰਜ਼ੇ ਦੀ।
ਹੂੰ
ਤੇ ਅਸੀਂ ਪੁੱਛਿਆ ਇਹ ਕੀ ਹੈ, ਕਹਿੰਦੇ ਕਰਜ਼ੇ ਦੀ ਪੰਡ ਹੈ। ਤੇ ਜੋੜੇ ਮਾਜਰੇ ਉਹਨਾਂ ਨੂੰ ਟੀਚਰ ਕਰ ਰਹੇ, ਲਾਹ ਦੋ ਹੁਣ ਸਾਡੇ ਸਿਰ ਤੋਂ, ਲਾਹ ਦੋ ਸਾਡੇ ਸਿਰ ਤੋਂ।
ਹੂੰ
ਸੋ ਜਿਸ ਦਿਨ ਜਿੰਦਾ ਚਾਬੀ ਵਾਲੀ ਗੱਲ ਸੀ, ਉਸ ਦਿਨ ਜੰਜੀਰਾ ਲੈ ਕੇ ਆਏ ਸੀਗੇ ਇਹ ਕਿ ਮੈਂ ਵੀ ਜੰਜੀਰਾ ਬੰਨ ਦੂੰਗਾ।
ਅੱਛਾ ਜੀ। ਹਾਂ ਹਾਂ ਉਸ ਦਿਨ ਹੂੰ
ਸੋ ਉਹੀ ਜੰਜੀਰਾ ਬੰਨ ਕੇ ਆਪ ਉੱਥੇ ਚਲੇ ਗਏ। ਤੇ ਜਿਹੜੇ ਵਿੱਤ ਮੰਤਰੀ ਨੂੰ ਬਾਹਰ ਖੜ ਕੇ ਭੰਡ ਰਹੇ ਸੀਗੇ ਕਿ ਇਹਨਾਂ ਨੇ ਤਾਂ ਐਕਸਾਈਜ਼ ਚੋਂ ਪੈਸਾ ਲੈ ਕੇ ਆਉਣਾ ਸੀ, ਕਿਉਂਕਿ ਵਿੱਤ ਮੰਤਰੀ ਤੇ ਐਕਸਾਈਜ਼ ਮੰਤਰੀ ਸੇਮ ਹੀ ਨੇ, ਐਕਸਾਈਜ਼ ਚੋਂ ਪੈਸਾ ਲੈ ਕੇ ਆਉਣਾ ਸੀ, ਇਹ ਕਰਨਾ ਸੀ, ਉਹ ਕਰਨਾ ਸੀ, ਨਾ ਤੋਂ ਕੁਝ ਨਹੀਂ ਹੋਇਆ।
ਬਿਲਕੁਲ ਹੂੰ ਬਿਲਕੁਲ ਬਿਲਕੁਲ।
ਫਿਰ ਉਸੇ ਦਿਨ ਬੈਠ ਕੇ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਤਾਂ ਪੰਡ ਲੈ ਕੇ ਪਹੁੰਚੇ ਸੀਗੇ, ਤਾਂ ਕਹਿੰਦੇ ਉਹ ਤਾਂ ਫਿਰ ਮੈਨੂੰ ਸੀਗਾ ਕਿ ਮੇਰਾ ਵਿਰੋਧ ਕਰਨਾ ਫਰਜ਼ ਹੈ।
ਹੂੰ
ਤੇ ਕਹਿੰਦੇ ਇਹਨਾਂ ਨੇ ਕਿਹੜਾ ਆਪਣੇ ਖਰਚਿਆਂ ਲਈ ਲਿਆ ਲਿਆ ਕਰਜ਼ਾ, ਇਹਨਾਂ ਨੇ ਪੰਜਾਬ ਦੀ ਭਲਾਈ ਲਈ ਕਰਜ਼ਾ ਲਿਆ ਤੇ ਹੁਣ ਹੌਲੀ ਹੌਲੀ ਉਹ ਕਰਜ਼ਾ ਵੀ ਲਾਹ ਦੇਣਗੇ, ਪੰਜਾਬ ਦੀ ਭਲਾਈ ਵੀ ਕਰ ਦੇਣਗੇ।
ਹੂੰ ਹਾਂ ਬਿਲਕੁਲ।
ਸੋ ਇਸ ਤਰੀਕੇ ਨਾਲ ਬਿਆਨ ਬਦਲ ਗਏ।
ਕੀ ਬਾਤ ਹੈ।
ਉਸ ਤੋਂ ਇਲਾਵਾ ਜਿਹੜੀ ਤੁਸੀਂ ਦੂਸਰੀ ਧਿਰ ਦੀ ਗੱਲ ਕੀਤੀ ਹੈ, ਸ਼ੀਤਲ ਅਗਰਵਾਲ ਉਹਨਾਂ ਵਰਗੀ ਜਾਂ ਫਿਰ ਸੁਸ਼ੀਲ ਰਿੰਕੂ ਉਹਨਾਂ ਦੀ, ਸੋ ਸ਼ੀਤਲ ਅਗਰਵਾਲ ਹੀ ਕਿਸੇ ਟਾਈਮ ਤੇ ਕਹਿੰਦੇ ਸੀ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਭਾਜਪਾ ਵਾਲੇ, ਮੇਰੇ ਨਾਲ ਆਹ ਕਰ ਸਕਦੇ ਆ, ਉਹ ਕਰ ਸਕਦੇ ਆ।
ਰਿੰਕ ਜੀ
ਉਹੀ ਸੇਮ ਗੱਲਾਂ ਅੱਜ ਆਮ ਆਦਮੀ ਪਾਰਟੀ ਲਈ ਬੋਲ ਰਹੇ ਆ ਕਿ ਆਮ ਆਦਮੀ ਪਾਰਟੀ ਮੈਨੂੰ ਮਰਵਾ ਸਕਦੀ ਹੈ।
ਬਿਲਕੁਲ। ਹੂੰ
ਹਾਲਾਂਕਿ ਤੁਸੀਂ ਇਹ ਦੇਖੋ ਕਿ ਜਿਹੜੀ ਪਾਰਟੀ 'ਚ ਅੱਜ ਸ਼ਾਮਿਲ ਹੋਏ, ਕਿਸੇ ਟਾਈਮ ਤੇ ਆਪਰੇਸ਼ਨ ਲੋਟਸ ਦਾ ਸਭ ਤੋਂ ਜ਼ਿਆਦਾ ਰੌਲਾ ਹੱਲਾ ਗੁੱਲਾ ਇਹਨਾਂ ਦੇ ਵੱਲੋਂ ਹੀ ਕੀਤਾ ਗਿਆ ਸੀਗਾ।
ਹੂੰ ਬਿਲਕੁਲ।
ਸੋ ਮੈਂ ਤੁਹਾਨੂੰ ਉਦੋਂ ਵੀ ਕਿਹਾ ਕਿ ਬਹੁਤ ਸਾਰੀਆਂ ਗੱਲਾਂ ਅੱਜ ਕੱਲ੍ਹ ਦੇਖਾਂ ਨਾ ਤਾਂ ਹਾਸੋਹੀਣੀਆਂ ਲੱਗਦੀਆਂ ਨੇ ਕਿ ਜਿਹੜੇ ਇੱਕ ਪਾਸੇ ਇੱਧਰਲੇ ਪਾਸੇ ਤੂੰ ਤੜਾਕ ਕਰਦੇ ਨੇ, ਓਏ ਅੱਖਾਂ 'ਚ ਅੱਖਾਂ ਪਾ, ਤੇ ਉਧਰ ਫਿਰ ਸਮਰਥਨ ਵੀ ਮੰਗਦੇ ਨੇ ਕਿ ਭਾਈ ਆ ਜਾਓ, ਸਾਡੇ ਆਕਾ ਚਲੇ ਗਏ ਅੰਦਰ ਤੇ ਆ ਕੇ ਸਮਰਥਨ ਕਰੋ।
ਹੂੰ ਇੱਧਰ ਦੇਖ। ਹੂੰ। ਇਹਦੇ ਇਹਦੇ ਹਾਂ, ਇਹਦੇ ਨਾਲ ਹੀ ਵਿਵੇਕ ਜੀ ਇੱਕ ਗੱਲ ਹੋਰ, ਪਹਿਲਾਂ ਆਪਾਂ ਜਿਵੇਂ ਪਿੰਡਾਂ 'ਚ ਆਪਣੀ ਨਾ ਪੰਚਾਇਤੀ ਚੋਣਾਂ ਹੁੰਦੀਆਂ ਹੁੰਦੀਆਂ, ਤੁਸੀਂ ਵੀ ਛੋਟੇ ਹੁੰਦਿਆਂ ਨੇ ਦੇਖੀਆਂ ਨੇ, ਮੈਂ ਵੀ ਉਹ ਚੀਜ਼ ਐਕਸਪੀਰੀਅੰਸ ਕੀਤੀ ਹੈ।
ਹੂੰ
ਉਹਦੇ 'ਚ ਪਤਾ ਕੀ ਹੁੰਦਾ ਸੀ, ਉਹ 'ਚ ਜਦੋਂ ਚੋਣਾਂ ਦਾ ਬਿਗਲ ਵੱਜਿਆ ਤੇ ਉਸ ਤੋਂ ਬਾਅਦ ਵਿੱਚ ਜਿਹੜਾ ਬੰਦਾ ਸਰਪੰਚ ਖੜਾ ਹੁੰਦਾ ਸੀ, ਜਾਂ ਤਾਂ ਉਹ ਖੁਦ ਆਉਂਦਾ ਸੀ ਜਾਂ ਉਹਦੇ ਪੰਜ ਸੱਤ ਮਿੱਤਰ ਬੇਲੀ ਜਿਹੜੇ ਉਹਦੇ ਨਾਲ ਰਹਿੰਦੇ ਹੁੰਦੇ ਨੇ ਉਹ ਆਉਂਦੇ ਹੁੰਦੇ ਸੀ।
ਹੂੰ
ਉਹ ਕੱਲੇ ਕੱਲੇ ਘਰ ਦੇ ਵਿੱਚ ਉਹਨਾਂ ਨੇ ਮੋਢੀ ਬੰਦੇ ਨਾਲ ਮਿਲਣਾ, ਕਿਉਂਕਿ ਪਿੰਡ 'ਚ ਆਪਾਂ ਸਾਰਿਆਂ ਨੂੰ ਜਾਣਦੇ ਹੁੰਦੇ ਆ ਹਨਾ, ਕੋਈ ਸ਼ਹਿਰ ਵਾਲੀ ਗੱਲ ਵੱਖਰੀ ਹੁੰਦੀ ਹੈ, ਪਿੰਡਾਂ 'ਚ ਸਾਰੇ ਜਾਣਦੇ ਹੁੰਦੇ ਆ ਵੀ ਇਹ ਫਲਾਣਿਆਂ ਦਾ ਬੰਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਉਹਨਾਂ ਨੇ ਜਾਣਾ, ਜਾ ਕੇ ਉਹਨਾਂ ਨੇ ਕੱਲੇ ਕੱਲੇ ਬੰਦੇ ਨੂੰ ਕਹਿਣਾ ਵੀ ਤੂੰ ਆਹ ਲੈ, ਤੈਨੂੰ ਆਹ ਚੀਜ਼ ਚਾਹੀਦੀ ਹੈ, ਆਹ ਦਿੱਤੀ, ਪਰ ਦੇਖੀ ਕਿਤੇ ਕੱਲ ਨੂੰ ਪਾਰਟੀ ਨਾ ਬਦਲ ਜੀ, ਕਿਸੇ ਹੋਰ ਨੂੰ ਵੋਟ ਨਾ ਪਾ ਦੀ।
ਮੁੱਕਰਨਾ ਜਾਏ। ਹਾਂ ਹਾਂ।
ਅੱਜ ਕੱਲ ਪਤਾ ਕੀ ਹੋਇਆ, ਅੱਜ ਕੱਲ ਮੈਂ ਕਹਿੰਦਾ ਵਰਕਰ ਤਾਂ ਹਲੇ ਲੋਇਲ ਹੈ, ਜਿਹੜਾ ਵਰਕਰ ਆ, ਜਿਹੜਾ ਸਪੋਰਟਰ ਹੈ, ਉਹ ਤੇ ਹਲੇ ਲੋਇਲ ਆ, ਪਰ ਹੁਣ ਉਹਨਾਂ ਨੂੰ ਲੀਡਰਾਂ ਨੂੰ ਮਿੰਨਤਾਂ ਕਰਨੀਆਂ ਪੈਂਦੀਆਂ ਨੇ ਵੀ ਦੇਖੀ ਕੋਈ ਗੱਲ ਨਹੀਂ, ਅਸੀਂ ਤਾਂ ਤੇਰੇ ਹੱਕ ਦੇ ਵਿੱਚ ਖੜਾਂਗੇ, ਕਿਤੇ ਤੂੰ ਕੱਲ ਨੂੰ ਇਹ ਨਾ ਹੋਵੇ ਕੱਲ ਨੂੰ ਕਿਤੇ ਤੂੰ ਪਾਰਟੀ ਬਦਲ
ਹੂੰ ਇੰਦਰ, ਜਿਸ ਹਿਸਾਬ ਨਾਲ ਨਾ ਸਾਰਾ ਚੱਲ ਰਿਹਾ, ਤੁਸੀਂ ਵਰਕਰਾਂ ਦੀ ਗੱਲ ਕਰ ਰਹੇ ਹੋ, ਆਮ ਲੋਕਾਂ ਦੀ ਗੱਲ ਕਰ ਰਹੇ ਹੋ, ਨੇਤਾਵਾਂ ਦੀ ਗੱਲ ਕਰ ਰਹੇ ਹੋ, ਤੇ ਜਿਸ ਹਿਸਾਬ ਨਾਲ ਸਿਨੈਰੀਓ ਚੱਲ ਰਿਹਾ ਆ, ਆਪਾਂ ਰਵਨੀਤ ਬਿੱਟੂ ਹੋਰਾਂ ਦਾ ਗੱਲ ਕਰ ਲਈਏ ਤਾਂ ਰਵਨੀਤ ਬਿੱਟੂ ਨੇ ਮੈਨੂੰ ਲੱਗਦਾ ਆਪਣੀ ਸਿਕਿਉਰਿਟੀ ਵਾਲਿਆਂ ਨੂੰ ਵੀ ਨਹੀਂ ਦੱਸਿਆ ਹੋਣਾ, ਜਿਹਨੇ ਗੁਪਚੁਪ ਤਰੀਕੇ ਨਾਲ ਉਹ ਸ਼ਾਮਿਲ ਹੋ ਗਏ ਤੇ ਉਹਨਾਂ ਨੇ ਦੱਸਿਆ ਨਹੀਂ ਹੋਣਾ।
ਜੀ। ਹਾਂ। ਹੂੰ। ਜੀ। ਬਿਲ ਉਹੀ ਤੇ ਗੱਲ ਆ। ਹਾਂ ਜੀ।
ਤੇ ਮੈਂ ਵੀ ਦੱਸਦਾ ਕਿ ਅੱਜ ਕੱਲ੍ਹ ਇਹਨਾਂ ਸਾਰੇ ਸਿਆਸਤਦਾਨਾਂ ਲਈ ਇੰਨਾ ਸੌਖਾ ਹੋ ਗਿਆ ਨਾ, ਇਹਨਾਂ ਦੇ ਘਰ ਵਾਲੇ ਜਿਹੜਾ ਨੇ ਉਹ ਥੋੜ੍ਹਾ ਜਿਹਾ ਫਿਕਰ 'ਚ ਪੈ ਜਾਂਦੇ ਹੋਣੇ ਆ ਕਿ ਅੱਜ ਮੰਤਰੀ ਸਾਹਿਬ ਜਾਂ ਫਿਰ ਐਮ ਐਲ ਏ ਸਾਹਿਬ ਪਰਨਾ ਕਿਹੜਾ ਬੰਨਣਗੇ।
ਹਾਂ। ਹੂੰ।
ਫਿਰ ਉਹ ਕਹੂਗੇ ਉਹ ਪਿੱਛੇ ਇੱਕ ਨਾ ਕੇਸਰੀ ਕਲਰ ਦਾ ਪਰਨਾ ਪਿਆ, ਉਹ ਲਿਆਓ।
ਹਾਂ। ਹਾਂਜੀ। ਹਾਂ।
ਚਲੋ ਜੀ, ਸਵੇਰੇ ਉਹ ਵਾਲਾ, ਤੇ ਸ਼ਾਮ ਨੂੰ ਕਿਹੜਾ ਪਰਨਾ ਲੈਣਗੇ, ਉਹ ਨੀਲਾ ਜਿਹਾ ਪਿਆ ਜੀ, ਉਹ ਲਿਆਓ ਜਿੱਥੇ ਝਾੜੂ ਬਣਿਆ।
ਹਾਂ।
ਫਿਰ ਕਹਿਣਗੇ ਉਹ ਪਿੱਛੇ ਤਿਰੰਗੇ ਜਿਹੇ ਵਾਲਾ ਪਿਆ ਜਿੱਥੇ ਪਰਚਾ ਹਨਾ ਹੱਥ ਪੰਜਾ ਬਣਿਆ ਹਾਂ, ਉਹ ਲਿਆਓ।
ਹਾਂਜੀ। ਹੱਥ ਸਾਪਿਆ ਹੋਇਆ ਜੀ।
ਫਿਰ ਦੂਸਰੇ ਦਿਨ ਹੁੰਦੇ ਹੁੰਦੇ ਤੱਕ ਇਹ ਹਾਥੀ ਤੇ ਪਹੁੰਚ ਜਾਣਗੇ। ਸੋ ਇਸ ਤਰੀਕੇ ਨਾਲ ਨਾ ਹੁਣ ਸਾਰੇ ਜਿੰਨੇ ਵੀ ਤੁਸੀਂ ਸਿਆਸਤਦਾਨਾਂ ਦੀ ਗੱਲ ਕਰ ਰਹੇ ਹੋ, ਸੋ ਪੰਜਾਬ ਦੇ ਵਿੱਚ ਸੱਤਰ ਅੱਸੀ ਪਰਸੈਂਟ ਸਿਆਸਤਦਾਨਾਂ ਦੇ ਅਲਮਾਰੀਆਂ ਦੇ ਵਿੱਚ ਦੋ ਤਿੰਨ ਪਾਰਟੀਆਂ ਦੇ ਤਾਂ ਪਰਨੇ ਪਏ ਨੇ।
ਬਿਲਕੁਲ ਜੀ। ਹੂੰ।
ਕਈ ਜਿਹੜੇ ਅਕਾਲੀ 'ਚ ਸ਼ਾਮਲ ਹੋ ਕੇ ਕਾਂਗਰਸ 'ਚ ਆ ਗਏ, ਕਾਂਗਰਸ ਛੱਡ ਕੇ ਆਪ 'ਚ ਚਲੇ ਗਏ, ਆਪ ਛੱਡ ਕੇ ਹੁਣ ਭਾਜਪਾ ਦੇ ਵੱਲ ਰੁੱਖ ਕਰ ਰਹੇ ਨੇ।
ਬਿਲਕੁਲ ਪੱਗ। ਹੂੰ।
ਸੋ ਇਸ ਤਰੀਕੇ ਨਾਲ ਬਥੇਰੇ ਨੇ।
ਬਿਲਕੁਲ।
ਅਸੀਂ ਬਹੁਤ ਦੂਰ ਕੀ ਜਾਣਾ, ਮੁੱਖ ਮੰਤਰੀ ਸਾਹਿਬ ਤੇ ਹੀ ਆ ਜਾਓ, ਪੀਪੀ, ਉਸ ਤੋਂ ਬਾਅਦ ਫਿਰ ਕਦੀ ਅਕਾਲੀ ਦਲ ਦੇ ਵਿੱਚ ਵੀ ਗੱਲਾਂ ਚੱਲੀਆਂ ਸੀ, ਫਿਰ ਆਮ ਆਦਮੀ ਪਾਰਟੀ 'ਚ ਚਲੇ ਗਏ, ਫਿਰ ਜਿਨ੍ਹਾਂ ਦੇ ਨਾਲ ਪੀਪੀ 'ਚ ਗਏ ਉਹ ਪਹਿਲਾਂ ਅਕਾਲੀ ਦਲ 'ਚ ਸੀ, ਫਿਰ ਕਾਂਗਰਸ 'ਚ ਚਲੇ ਗਏ ਤੇ ਹੁਣ ਬੀਜੇਪੀ 'ਚ ਚਲੇ ਗਏ।
ਹੂੰ। ਬਿਲਕੁਲ। ਹੂੰ। ਹੂੰ।
ਰਵਨੀਤ ਬਿੱਟੂ ਹੁਣੀ ਕਹਿੰਦੇ ਜੀ ਮੈਂ ਤਾਂ ਕਾਂਗਰਸੀ ਹਾਂ, ਅਸੀਂ ਕਾਂਗਰਸ ਦੇ ਲਈ ਜਾਨ ਦਿੱਤੀ ਹੈ ਮੇਰੇ ਦਾਦਾ ਜੀ ਨੇ, ਤੇ ਅੱਜ ਬੀਜੇਪੀ 'ਚ ਚਲੇ ਗਏ ਤੇ ਕਹਿੰਦੇ ਪੰਜਾਬ ਲਈ ਦਿੱਤੀ ਹੈ।
ਹੂੰ।
ਇਸ ਤੋਂ ਇਲਾਵਾ ਤੁਸੀਂ ਇਹ ਦੇਖ ਲਓ, ਰਾਜਕੁਮਾਰ ਵੇਰਕਾ, ਡਾਕਟਰ ਬਲਬੀਰ ਸਿੰਘ, ਗੁਰਪ੍ਰੀਤ ਸਿੰਘ, ਹਾਂ ਹਾਂ ਆ ਸਾਰੇ ਜਿੰਨੇ ਵੀ ਨੇ, ਇਹ ਪਹਿਲਾਂ ਕਾਂਗਰਸ 'ਚ, ਫਿਰ ਭਾਜਪਾ 'ਚ ਗਏ, ਫਿਰ ਕਾਂਗਰਸ 'ਚ ਆ ਗਏ।
ਬਿਲਕੁਲ। ਕਾਂਗੜ ਜੀ। ਹੂੰ।
ਸੋ ਸੁਸ਼ੀਲ ਰਿੰਕੂ ਕਾਂਗਰਸ, ਆਮ ਆਦਮੀ ਪਾਰਟੀ ਤੇ ਹੁਣ ਭਾਜਪਾ, ਤੇ ਸ਼ੀਤਲ ਅਗਰਵਾਲ ਭਾਜਪਾ, ਆਮ ਆਦਮੀ ਪਾਰਟੀ ਭਾਜਪਾ, ਗੁਰਪ੍ਰੀਤ ਜੀਪੀ ਦੀ ਗੱਲ ਕਰ ਲਓ ਤਾਂ ਕਦੀ ਅਕਾਲੀਆਂ ਦੇ ਵਿੱਚ ਵੀ ਗਏ, ਫਿਰ ਕਾਂਗਰਸ 'ਚ ਵੀ ਆਏ ਤੇ ਹੁਣ ਫਿਰ ਆਮ ਆਦਮੀ ਪਾਰਟੀ 'ਚ।
ਭਾਜਪਾ।
ਸੋ ਇਹ ਡੱਡੂ ਛੜੱਪੇ ਜਿਹੜੇ ਨੇ ਵੱਜੀ ਜਾਣੇ ਨੇ। ਸੋ ਲੋਕਾਂ ਨੂੰ ਵੀ ਹੁਣ ਸੋਚਣਾ ਚਾਹੀਦਾ ਕਿ ਭਾਈ ਅਸੀਂ ਜਿਹੜੇ ਬੰਦੇ ਦੀ ਸਪੋਰਟ ਕਰ ਰਹੇ ਹਾਂ, ਇਹ ਕੀ ਸਾਡੇ ਨਾਲ ਜੁੜਿਆ ਰਹੇਗਾ?
ਜੀ, ਬਿਲਕੁਲ।
ਜਿਹੜਾ ਬੰਦਾ ਪਾਰਟੀ ਦਾ ਨਹੀਂ ਹੋ ਸਕਿਆ, ਮੈਨੂੰ ਲੱਗਦਾ ਲੋਕਾਂ ਦਾ ਵੀ ਨਹੀਂ ਹੋਏਗਾ। ਸੋ ਸਾਨੂੰ ਇੱਥੋਂ ਹੀ ਜਿਹੜਾ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਹਾਂ, ਹੁਣ ਤੁਸੀਂ ਇਹ ਦੇਖੋ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਕਿ ਇਸ ਵਾਰੀ ਇਹਦੀ ਟਿਕਟ ਕੱਟੀ ਜਾ ਸਕਦੀ ਹੈ, ਇਸ ਵਾਰੀ ਇਹਦੀ ਟਿਕਟ ਕੱਟੀ ਜਾ ਸਕਦੀ ਹੈ।
ਹੂੰ ਜੀ,
ਸੋ ਜਿਨ੍ਹਾਂ ਜਿਨ੍ਹਾਂ ਦੀ ਟਿਕਟ ਕੱਟੀ ਜਾ ਰਹੀ ਸੀ ਉਹ ਪਹੁੰਚ ਗਏ ਤੇ ਕੱਲ੍ਹ ਰਾਤੀ ਟਿਕਟਾਂ ਵੀ ਮਿਲ ਗਈਆਂ।
ਹੂੰ
ਸੋ ਇਹ ਤਰੀਕੇ ਇਹ ਤਰੀਕੇ ਨੇ ਤੇ ਅੱਜ ਕੱਲ੍ਹ ਇੱਥੋਂ ਪਤਾ ਲੱਗਦਾ ਹੈ ਕਿ ਸਿਆਸਤਦਾਨਾਂ ਨੂੰ ਲੋਕਾਂ ਦੀ ਭਲਾਈ ਦੇ ਨਾਲ ਘੱਟ, ਆਪਣੇ ਨਿੱਜ ਦੇ ਨਾਲ ਜ਼ਿਆਦਾ ਫਾਇਦਾ ਲੱਗਦਾ ਕਿ ਹਾਂ ਕੁਰਸੀਆਂ ਨੇ, ਕਈਆਂ ਦੀ ਮਜਬੂਰੀ ਵੀ ਬਣ ਗਈ ਹੈ, ਕਿਉਂਕਿ ਜਿਨ੍ਹਾਂ ਨੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਅਸੀਂ ਇਹ ਕੰਮ ਗਲਤ ਕੀਤੇ ਨੇ, ਉਹਨਾਂ ਲਈ ਮਜਬੂਰੀ ਵੀ ਬਣ ਗਈ ਹੈ।
ਬਿਲਕੁਲ ਬਿਲਕੁਲ। ਹੂੰ
ਪਰ ਵੱਡਾ ਸਵਾਲ ਇੰਦਰ ਇਹ ਹੈ ਕਿ ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਇੱਕ ਆਪਣੇ ਮੂੰਹੋਂ ਹੀ ਕਹਿ ਦਿੱਤਾ ਸੀਗਾ ਕਿ ਹੁਣ ਜਦੋਂ ਵੀ ਇਹ ਕਦੇ ਕਹਿੰਦੇ ਮੇਰੇ ਮੋਹਰੇ ਚੌੜੇ ਹੁੰਦੇ ਨੇ ਤਾਂ ਮੈਂ ਇੱਕੋ ਵਾਰ ਕਹਿ ਦਿੰਦਾ ਕਿ ਫਾਈਲਾਂ ਮੇਰੇ ਟੇਬਲ ਤੇ ਨੇ, ਕਹਿੰਦਾ ਠੰਡੇ ਹੋ ਕੇ ਬਹਿ ਜਾਂਦੇ ਨੇ। ਤਾਂ ਫਿਰ ਉਹ ਫਾਈਲਾਂ ਟੇਬਲ ਤੇ ਨਾ ਰੱਖੋ, ਉਹ ਖੋਲੋ ਵੀ।
ਹੂੰ ਬਿਲਕੁਲ ਬਿਲਕੁਲ, ਡਰਾਉਣ ਵਾਸਤੇ ਤਾਂ ਨਹੀਂ ਰੱਖੀਆਂ ਉਹ।
ਉਹ ਖੋਲਣ, ਹਾਂ ਖੋਲਣ ਦੇ ਲਈ ਬੁਲਾਇਆ ਗਿਆ। ਜਿਹੜੇ ਵਾਅਦੇ ਤੁਸੀਂ ਕੀਤੇ ਸੀਗੇ ਕਿ ਪਹਾੜੀਆਂ 'ਚ ਪੈਸਾ ਲੁਕਿਆ ਪਿਆ ਪੰਜਾਬ ਦਾ, ਉਹ ਕੱਢ ਕੇ ਲੈ ਕੇ ਆਉਂਗਾ, ਤੇ ਭਾਈ ਸਾਹਿਬ ਲਿਆਓ, ਹੁਣ ਤਾਂ ਕਰਜ਼ਾ ਹੀ ਬਹੁਤ ਹੋ ਗਿਆ, ਘੱਟੋ ਘੱਟ ਸਰਕਾਰ ਨੂੰ ਵੀ ਕਰਜ਼ਾ ਨਾ ਲੈਣਾ ਪਵੇ, ਇਸ ਲਈ ਲਿਆਓ, ਪਰ ਲੈ ਆਓ।
ਹੂੰ ਹੂੰ ਬਿਲਕੁਲ ਜੀ, ਬਿਲਕੁਲ, ਸਭ ਤੋਂ ਵੱਡੀ ਗੱਲ ਤੇ ਇਹੀ ਹੈ ਜੀ।
ਜੀ।
ਸੋ ਬਹੁਤ ਬਹੁਤ ਧੰਨਵਾਦ ਪੂਰੀ ਇਹ ਜਾਣਕਾਰੀ ਦੇਣ ਦੇ ਲਈ ਜੀ।
ਧੰਨਵਾਦ ਜੀ।
ਸੋ ਅੱਜ ਦੀ ਸਾਡੀ ਇਸ ਪੇਸ਼ਕਸ਼ ਦੇ ਵਿੱਚ ਸਿਰਫ ਇੰਨਾ ਹੀ। ਹੋਰ ਵੀ ਇਸ ਤਰੀਕੇ ਦੀਆਂ ਖਬਰਾਂ ਤੇ ਜਾਣਕਾਰੀਆਂ ਅਸੀਂ ਤੁਹਾਡੇ ਨਾਲ ਲਗਾਤਾਰ Sky News Punjab ਦੇ ਮਾਧਿਅਮ ਦੇ ਰਾਹੀਂ ਸਾਂਝੀਆਂ ਕਰਦੇ ਰਹਿੰਦੇ ਹਾਂ। ਸੋ ਤੁਸੀਂ ਬਣੇ ਰਹੋ Sky News Punjab ਦੇ ਨਾਲ। ਧੰਨਵਾਦ।